ਨਗਰ ਨਿਗਮ ਚੋਣਾਂ।
ਧਿਆਨ ਸਿੰਘ ਮੰਡ ਕਹਿ ਗਏ ਜੀ ਕਿ ਨਰੈਣ ਸਿੰਘ ਚੌੜੇ ਨੂੰ ਆਪਾਂ ਫਕਰੇ ਕੌਮ ਦਾ ਅਵਾਰਡ ਦੇਵਾਂਗੇ।
ਨਹੀਂ, ਮੰਡ ਤਾਂ ਬਹੁਤ ਕੁਝ ਕਹਿ ਦੂ ਜੀ। ਧਿਆਨ ਸਿੰਘ ਮੰਡ ਦਾ ਤਾਂ ਬੜਾ ਹੀ ਸਪਸ਼ਟ ਹੈ ਉਹਦਾ ਏਜੰਡਾ ਕੀ ਆ। ਧਿਆਨ ਸਿੰਘ ਮੰਡ ਕੀ ਕਹਿੰਦਾ? ਧਿਆਨ ਸਿੰਘ ਮੰਡ ਦਾ ਤਾਂ ਧਿਆਨ ਮੈਨੂੰ ਲੱਗਦਾ ਗੁਰੂ ਘਰ 'ਚ ਨਹੀਂ ਲੱਗਦਾ। ਉਹਨੂੰ ਪਹਿਲਾਂ ਇਹੀ ਪੁੱਛ ਲਿਓ, ਗੁਰੂ ਘਰ ਗੋਲੀ ਚਲਾਉਣੀ ਫਿਰ ਜਾਇਜ਼ ਹੈ ਜੀ? ਮਤਲਬ ਜਿਹੜੇ ਇੱਕ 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 ਏਜੰਡਾ ਚਲਾਇਆ ਜਾ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਰੋਕਣ ਵਾਸਤੇ।
ਤਾਂ ਹੀ ਨਰੈਣ ਸਿੰਘ ਚੌੜਾ ਨੂੰ ਫੜਿਆ ਗਿਆ ਜੀ ਸਿੱਧੇ ਤੌਰ।
ਬਿਲਕੁਲ ਬਿਲਕੁਲ ਮੈਂ ਮੈਂ ਦੇਖੋ, ਇੱਕ ਇਹ ਆਈ ਹੋਈ ਜਾਣਾ ਸਪਸ਼ਟ, ਮੈਂ ਹਾਲੇ ਨਾ ਪਹਿਲਾਂ ਬੋਲਣਾ ਨਹੀਂ ਚਾਹੁੰਦਾ। ਸੁਪਰੀਮ ਕੋਰਟ 'ਚ ਤਰੀਕ ਹੈ, ਸਭ ਕੁਝ ਸਪਸ਼ਟ ਹੋ ਜਾਣਾ। ਮਗਰ ਜੇ ਕੋਈ ਬੰਦਾ ਗੁਰੂ ਘਰ ਦੀ ਲਾਈ ਹੋਈ ਸੇਵਾ ਤੇ ਵਿਘਨ ਪਾਵੇ, ਰੋਕ ਪਾਵੇ, ਉਹਨੂੰ ਰੋਕਣ ਦੀ ਕੋਸ਼ਿਸ਼ ਕਰੇ, ਫਿਰ ਆ ਕੇ ਗੋਲੀਆਂ ਚਲਾਵੇ, ਉਹਨੂੰ ਕੋਈ ਗੁਰੂ ਦਾ ਸਿੱਖ ਜੇ ਸਹੀ ਠਹਿਰਾਉਂਦਾ, ਗੁਰੂ ਰਾਮਦਾਸ ਮਹਾਰਾਜ ਦੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਆ ਕੇ ਗੋਲੀ ਚੱਲੇ, ਕੋਈ ਉਹਨੂੰ ਸਹੀ ਠਹਿਰਾਉਂਦਾ, ਮੈਂ ਸਮਝਦਾ ਉਹਦੀ ਬਹੁਤ ਵੱਡੀ ਰਾਜਨੀਤੀ ਔਰ ਉਹਦਾ ਚੈੱਕਅਪ ਹੋਣ ਦੀ ਲੋੜ ਹੈ। ਕਿਉਂਕਿ ਫਿਰ ਇੰਦਰਾ ਗਾਂਧੀ ਨੂੰ ਤੁਸੀਂ ਫਿਰ ਕਿਉਂ ਗਲਤ ਕਹਿੰਦੇ ਹੋ? ਫਿਰ ਫਿਰ ਤਾਂ ਅੱਜ ਇੰਦਰਾ ਗਾਂਧੀ ਨੂੰ ਇਹ ਧਿਆਨ ਸਿੰਘ ਮੰਡ ਲਈ ਉਹਦੀ ਹਮਾਇਤ ਤੇ ਆ ਜਾਣਗੇ ਕੱਲ। ਇਸ ਲਈ ਉਹ ਕੀ ਕਹਿ ਰਿਹਾ, ਨਹੀਂ ਕਹਿ ਰਹੇ, ਮੇਰੇ ਲਈ ਉਹਨਾਂ ਮਤਲਬ ਨਹੀਂ ਰੱਖਦਾ। ਮੈਂ ਤਾਂ ਗੁਰੂ ਅੱਗੇ ਅਰਦਾਸ ਕਰੂੰਗਾ ਕਿ ਇਹਨਾਂ ਨੂੰ ਸਮੱਤ ਬਖਸ਼ਣ। ਹਰ ਜਗ੍ਹਾ ਇਹਨਾਂ ਨੂੰ ਰਾਜਨੀਤੀ, ਬਾਦਲ ਦਾ ਦਲ ਦਾ ਵਿਰੋਧ, ਇਹਨਾਂ ਦੀ ਤਾਂ ਦਿਮਾਗ ਹੀ ਉੱਥੇ ਤੱਕ ਸੀਮਿਤ ਹੋ।